ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸੰਘਰਸ਼ ਦੌਰਾਨ ਇੱਕ ਅਜਿਹੇ ਨਸ਼ੇੜੀ ਦੀ ਜੋ ਕਿ ਸਿੱਖ ਸੰਘਰਸ਼ ਦਾ ਹਮਾਇਤੀ ਸੀ। ਕਿਵੇਂ ਉਹ ਪੁਲਿਸ ਵਾਲਿਆਂ ਤੋਂ ਨਸ਼ਾ ਪੱਤਾ ਖਾਂਦਾ ਰਿਹਾ, ਉਹਨਾਂ ਦੇ ਸਿਰ ਤੇ ਐਸ਼ ਕਰਦਾ ਰਿਹਾ, ਪਰ ਉਹਨਾਂ ਦੇ ਪਿੜ ਪੱਲੇ ਨਾ ਪਾਇਆ। ਜਦੋਂ ਪੁਲਿਸ ਵਾਲੇ ਉਹ ਤੋਂ ਸੰਘਰਸ਼ ਬਾਰੇ ਕੁਝ ਪੁੱਛਦੇ ਜਾਂ ਕਿਸੇ ਖਾੜਕੂ ਸਿੰਘ ਬਾਰੇ ਪੁੱਛਦੇ ਤਾਂ ਉਹ ਲੜ ਪੈਂਦਾ। ਸੋ ਦੋਸਤੋ, ਕਿਵੇਂ ਉਹ ਨਸ਼ੇੜੀ ਨੇ ਏਜੰਸੀਆਂ ਨੂੰ ਪੂਰੇ ਦੇਸ਼ ਵਿੱਚ ਘੁਮਾਈ ਫਿਰਦਾ ਰਿਹਾ ਉਹ ਇਕੱਲਾ ਹੀ, ਦੱਸਾਂਗੇ ਪੂਰੀ ਜਾਣਕਾਰੀ, ਸੁਣ ਕੇ ਹੈਰਾਨ ਰਹਿ ਜਾਓਗੇ ਕਿੱਦਾਂ ਦਾ ਸੀ ਉਹ ਬੰਦਾ। ਸੋ ਦੱਸਾਂਗੇ ਵੀਡੀਓ ਦੇ ਅੱਗੇ, ਪਰ ਅੱਗੇ ਵਧਣ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਚਰਨਜੀਤ ਸਿੰਘ ਤਲਵੰਡੀ ਦੀ ਰਿਸ਼ਤੇਦਾਰੀ ਵਿੱਚੋਂ ਇੱਕ ਪਰਿਵਾਰ ਦਿੱਲੀ ਵਿੱਚ ਰਹਿੰਦਾ ਸੀ। ਸੰਨ ਉੱਨੀ ਸੌ ਚੁਰਾਸੀ ਤੋਂ ਬਾਅਦ ਫੈਡਰੇਸ਼ਨ, ਟਕਸਾਲ ਤੇ ਖਾੜਕੂ ਜਥੇਬੰਦੀਆਂ ਨਾਲ ਸੰਬੰਧਿਤ ਬਹੁਤ ਸਾਰੇ ਸਿੰਘ ਇਹਨਾਂ ਦੇ ਘਰ ਆਉਂਦੇ ਰਹੇ। ਫਿਰ ਇਹਨਾਂ ਦੇ ਬਾਰੇ ਪੁਲਿਸ ਨੂੰ ਪਤਾ ਲੱਗ ਗਿਆ ਤੇ ਇਹਨਾਂ ਦੇ ਪਰਿਵਾਰ ਨੂੰ ਦਿੱਲੀ ਤੋਂ ਸਭ ਕੁਝ ਛੱਡ ਕੇ ਪੰਜਾਬ ਆਉਣਾ ਪਿਆ। ਇਹਨਾਂ ਦੇ ਬਜ਼ੁਰਗ ਜੋ ਕਿ ਸਰਕਾਰੀ ਮੁਲਾਜ਼ਮ ਦੇ ਤੌਰ ਤੇ ਸੇਵਾ ਮੁਕਤ ਸਨ, ਮਤਲਬ ਰਿਟਾਇਰ ਹੋਏ ਹੋਏ ਸੀ ਉਹ, ਉਹ ਪੁਲਿਸ ਦੇ ਤਸ਼ੱਦਦ ਕਾਰਨ ਆਪਣੇ ਘਰੋਂ ਬੇਘਰ ਹੋ ਗਏ ਅਤੇ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਏ। ਇਸ ਕਰਕੇ ਉਹ ਕਿਤੇ ਚਲੇ ਗਏ ਤੇ ਫਿਰ ਮੁੜ ਕੇ ਨਾ ਆਏ। ਇਸੇ ਸਮੇਂ ਦੌਰਾਨ ਮਾਤਾ ਜੀ ਵੀ ਦੁੱਖ ਅਤੇ ਬਿਮਾਰੀ ਦੀ ਹਾਲਤ ਵਿੱਚ ਚੱਲ ਵਸੇ। ਇਹਨਾਂ ਦੇ ਵੱਡੇ ਬੇਟੇ ਦਾ ਕੁਝ ਵੀ ਪਤਾ ਨਾ ਲੱਗਾ ਕਿ ਉਹਦੇ ਨਾਲ ਕੀ ਵਾਪਰਿਆ। ਰਵੀ ਉਸ ਤੋਂ ਛੋਟਾ ਸੀ, ਜੋ ਕਿ ਦਿੱਲੀ ਦੇ ਵਾਤਾਵਰਨ ਦੀ ਤਰ੍ਹਾਂ ਸਫਾ ਚੱਟ ਸੀ ਅਤੇ ਉਹ ਨਸ਼ਾ ਪੱਤਾ ਵੀ ਕਰ ਲੈਂਦਾ ਸੀ। ਉਸ ਦਾ ਇੱਕ ਹਿੰਦੂ ਪਰਿਵਾਰ ਦੀ ਲੜਕੀ ਨਾਲ ਪ੍ਰੇਮ ਸੀ ਅਤੇ ਉਸ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਲੁਧਿਆਣਾ ਬੈਂਕ ਡਾਕੇ ਦੀ ਤਫਤੀਸ਼ ਦੌਰਾਨ C B I ਨੇ ਰਵੀ ਨੂੰ ਲੁਧਿਆਣੇ ਵਿੱਚ ਇੱਕ ਠਾਰ ਤੋਂ ਫੜ ਲਿਆ ਅਤੇ ਉਸਦੇ ਦੁੱਖਾਂ ਦੀ ਦਾਸਤਾਨ ਇੱਥੋਂ ਹੀ ਸ਼ੁਰੂ ਹੋ ਗਈ। ਏਜੰਸੀਆਂ ਨੂੰ ਇਹ ਪਤਾ ਸੀ ਕਿ ਉਹ ਬਹੁਤ ਸਾਰੇ ਸਿੰਘਾਂ ਨੂੰ ਪਛਾਣਦਾ ਹੈ, ਇਸ ਕਰਕੇ ਆਈ ਬੀ ਅਤੇ C B I ਨੇ ਇਹਨੂੰ ਲੰਮਾ ਸਮਾਂ ਕੈਦ ਵਿੱਚ ਰੱਖਿਆ ਅਤੇ ਦੇਸ਼ ਦੇ ਹਰ ਕੋਨੇ ਵਿੱਚ ਘੁਮਾਇਆ, ਪਰ ਉਹਨੇ ਸਿੰਘਾਂ ਦਾ ਕੋਈ ਨੁਕਸਾਨ ਨਹੀਂ ਕਰਾਇਆ। ਮੈਨੂੰ ਤਫਤੀਸ਼ ਦੌਰਾਨ C B I ਦੇ ਇੱਕ ਵੱਡੇ ਅਫਸਰ ਨੇ ਪੁੱਛਿਆ ਕਿ ਤੂੰ ਦਿੱਲੀ ਵਾਲੇ ਰਵੀ ਨੂੰ ਜਾਣਦਾ ਹੈ? ਜਦੋਂ ਮੈਂ ਹਾਂ ਕਿਹਾ ਤਾਂ ਫਿਰ ਉਹਨੇ ਦੱਸਿਆ ਕਿ ਉਹ ਬੰਦੇ ਨੇ ਸਾਨੂੰ ਬਹੁਤ ਲੰਮੇ ਸਮੇਂ ਤੱਕ ਬੇਵਕੂਫ ਬਣਾਇਆ ਸੀ। ਅਸਲ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਉਹ ਦਿੱਲੀ ਵਾਲਾ ਰਵੀ ਕੋਈ ਖਾੜਕੂ ਸਿੰਘ ਵੀ ਨਹੀਂ ਸੀ, ਉਹਨੇ ਕੋਈ ਹਥਿਆਰਬੰਦ ਕਾਰਵਾਈ ਵੀ ਨਹੀਂ ਕੀਤੀ, ਸ਼ਰਾਬ ਵੀ ਪੀ ਲੈਂਦਾ ਸੀ ਉਹ, ਸਿਗਰਟ ਵੀ ਪੀ ਲੈਂਦਾ ਸੀ, ਨਸ਼ੇੜੀ ਬੰਦਾ ਸੀ ਉਹ। ਪਰ ਉਹ ਸਾਡੇ ਬਾਰੇ ਕੋਈ ਬੁਰੀ ਗੱਲ ਨਹੀਂ ਸੀ ਸੁਣ ਸਕਦਾ, ਉਦੋਂ ਹੀ ਲੜ ਪੈਂਦਾ ਅਤੇ ਕੁੱਟ ਖਾ ਲੈਂਦਾ। ਮੈਨੂੰ ਬੜਾ ਅਚੰਭਾ ਲੱਗਿਆ ਕਿ ਜਿਸ ਬੰਦੇ 'ਤੇ ਅਸੀਂ ਵਿਸ਼ਵਾਸ ਨਹੀਂ ਸੀ ਕਰਦੇ, ਉਹ ਤੋਂ ਦੂਰ ਦੂਰ ਰਹਿੰਦੇ ਸੀ, ਉਹ ਬੰਦਾ ਸਾਡੇ ਲਈ ਲੜਦਾ ਅਤੇ ਮਰਦਾ ਰਿਹਾ। ਫਿਰ ਮੈਨੂੰ ਇੱਕ ਹੋਰ ਸਿੰਘ ਨੇ ਵੀ ਦੱਸਿਆ ਕਿ ਕਿਸ ਤਰ੍ਹਾਂ ਰਵੀ ਹਵਾਲਾਤ ਵਿੱਚ ਹੀ ਇੱਕ ਹੋਰ ਕੈਦੀ ਸਿੰਘ ਨਾਲ ਲੜਿਆ। ਪੁਲਿਸ ਵਾਲਿਆਂ ਦੇ ਸਾਹਮਣੇ ਹੀ ਉਹਨੇ ਥੱਪੜ ਮਾਰ ਦਿੱਤਾ ਉਹ ਬੰਦੇ ਦੇ। ਗੱਲ ਇਸ ਤਰ੍ਹਾਂ ਹੋਈ ਸੀ ਕਿ ਉਹ ਬੰਦੇ ਤੋਂ C B I ਪੁੱਛਗਿੱਛ ਕਰ ਰਹੀ ਸੀ ਤਾਂ ਉਸ ਬੰਦੇ ਨੇ ਦੱਸਿਆ ਕਿ ਜਦੋਂ ਉਹ ਜਿੰਦੇ ਨੂੰ ਮਿਲਿਆ ਤਾਂ ਰਵੀ ਵੀ ਉਹਦੇ ਨਾਲ ਸੀ। C B I ਨੂੰ ਤਾਂ ਪਹਿਲਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ। ਰਵੀ ਨੇ ਉਸੇ ਵਕਤ ਉੱਠ ਕੇ ਉਹ ਬੰਦੇ ਦੇ ਥੱਪੜ ਮਾਰਿਆ ਅਤੇ ਕਿਹਾ, ਤੂੰ ਆਪਦੀ ਗੱਲ ਕਰ ਓਏ, ਤੈਨੂੰ ਮੇਰੇ ਬਾਰੇ ਕੀ ਪਤਾ, ਮੇਰੇ ਬਾਰੇ ਮੈਂ ਜਾਣਦਾ ਨਾ ਕਿ ਤੂੰ। ਪਿੱਛੇ ਜਿਹੇ ਮੈਨੂੰ ਲੁਧਿਆਣੇ ਕਚਹਿਰੀਆਂ ਵਿੱਚ ਉਸ ਵੇਲੇ ਦਾ ਬਦਨਾਮ ਪੁਲਸੀਆ ਵੀ ਮਿਲ ਗਿਆ ਜੋ ਉਦੋਂ ਲੁਧਿਆਣੇ ਐਸ ਪੀ ਲੱਗਾ ਹੋਇਆ ਸੀ। ਉਹਦੇ ਉੱਤੇ ਝੂਠੇ ਮੁਕਾਬਲਿਆਂ ਦੇ ਮੁਕੱਦਮੇ ਚੱਲ ਰਹੇ ਸਨ।
ਹੁਣ ਉਹ ਪਹਿਲਾਂ ਵਾਂਗ ਨਹੀਂ ਸੀ ਸੋਚਦਾ। ਉਸਨੇ ਵੀ ਰਵੀ ਬਾਰੇ ਪਹਿਲੀਆਂ ਗੱਲਾਂ ਦੀ ਪੁਸ਼ਟੀ ਕੀਤੀ। ਰਵੀ ਇੱਕ ਸਾਲ ਤੋਂ ਵੀ ਵੱਧ ਸਮਾਂ ਆਈਬੀ ਅਤੇ CBI ਦੀ ਕੈਦ ਵਿੱਚ ਰਿਹਾ। ਉਹਨੇ ਕੁਝ ਵੀ ਠੋਸ ਨਾ ਦਿੱਤਾ, ਨਾ ਦੱਸਿਆ, ਬਸ ਮਹਿਕਮੇ ਵਾਲਿਆਂ ਦੀ ਆਸ ਬਣਾਈ ਰੱਖੀ। ਉਹਨਾਂ ਨੂੰ ਸਾਰੇ ਦੇਸ਼ ਦੇ ਕਈ ਸੂਬਿਆਂ ਵਿੱਚ ਘੁਮਾਈ ਫਿਰਦਾ ਰਿਹਾ। ਡਾਕੇ ਵਾਲੇ ਮੁਕੱਦਮੇ ਵਿੱਚ CBI ਕੋਲ ਰਹੇ ਇੱਕ ਹੋਰ ਸਿੰਘ ਨੇ ਵੀ ਦੱਸਿਆ ਕਿ ਮਹਿਕਮੇ ਵਾਲੇ ਸੋਚਦੇ ਸਨ ਕਿ ਰਵੀ ਉਹਨਾਂ ਦੀ ਮਦਦ ਕਰ ਰਿਹਾ ਹੈ, ਜਿਸ ਕਰਕੇ ਉਹਨੂੰ ਵਧੀਆ ਸ਼ਰਾਬ, ਸਿਗਰਟਾਂ ਖਾਣ ਪੀਣ ਨੂੰ ਦਿੰਦੇ ਸਨ। ਉਹਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੇ ਸਨ ਤਾਂ ਕਿ ਉਹਨਾਂ ਨੂੰ ਕੁਝ ਦੱਸ ਦੇਵੇ। ਉਹ ਉਦੋਂ ਹੈਰਾਨ ਰਹਿ ਗਏ ਜਦੋਂ ਡੀਐਸਪੀ ਨੇ ਜਿੰਦੇ ਦੇ ਕਿਰਦਾਰ ਬਾਰੇ ਕੁਝ ਮਾੜਾ ਕਿਹਾ ਤਾਂ ਰਵੀ ਉਹਦੇ ਨਾਲ ਲੜ ਪਿਆ ਤੇ ਉਹਨੂੰ ਬੁਰਾ ਭਲਾ ਕਹਿਣ ਲੱਗਾ। ਇਸ ਗੱਲ ਬਦਲੇ ਰਵੀ ਨੂੰ ਕੁੱਟ ਵੀ ਪਈ। ਡੇਢ ਸਾਲ ਦੇ ਸਮੇਂ ਦੌਰਾਨ ਅਜਿਹਾ ਉਸ ਨੂੰ ਕਈ ਵਾਰ ਹੋਇਆ ਸੀ, ਕਈ ਵਾਰ ਵਾਪਰਿਆ ਸੀ ਇਹ ਉਹਦੇ ਨਾਲ, ਜਦੋਂ ਉਹ ਨਸ਼ੇ ਦਾ ਆਦੀ ਅਤੇ ਕੈਦੀ ਹੋਣ ਦੇ ਬਾਵਜੂਦ ਵੀ ਉਹਨਾਂ ਨਾਲ ਲੜਿਆ ਅਤੇ ਕੁੱਟ ਖਾਧੀ, ਪਰ ਝੁਕਿਆ ਨਹੀਂ। ਉਹ ਸੰਘਰਸ਼ ਦੇ ਮੋਹਰੀ ਕਤਾਰ ਦੇ ਬੰਦਿਆਂ ਨੂੰ ਵੀ ਜਾਣਦਾ ਸੀ ਅਤੇ ਕਈ ਠਾਰਾਂ ਦਾ ਵੀ ਪਤਾ ਸੀ ਉਹਨੂੰ। ਨਸ਼ਾ ਉਹਦੀ ਕਮਜ਼ੋਰੀ ਸੀ, ਜਿਸ ਕਰਕੇ ਉਹਨੇ ਆਈਬੀ ਵਾਲਿਆਂ ਦੀ ਗੱਲ ਮੰਨ ਲਈ ਕਿ ਤੂੰ ਸਾਨੂੰ ਬੰਦੇ ਫੜਾ ਦੇ, ਅਸੀਂ ਤੇਰੀ ਸਾਂਭ ਸੰਭਾਲ ਕਰਾਂਗੇ। ਉਹ ਆਪਣੀ ਸਾਂਭ ਸੰਭਾਲ ਤਾਂ ਕਰਾਉਂਦਾ ਰਿਹਾ, ਪਰ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਪਾਇਆ। ਸੋ ਦਲਜੀਤ ਸਿੰਘ ਬਿੱਟੂ ਕਹਿੰਦੇ ਨੇ ਕਿ ਮੈਨੂੰ ਇਹ ਗੱਲ ਬਾਰੇ ਜਾਣ ਕੇ ਆਪਣੇ ਉੱਤੇ ਬੜੀ ਸ਼ਰਮਿੰਦਗੀ ਹੋਈ ਕਿ ਉਦੋਂ ਅਸੀਂ ਇਹ 'ਤੇ ਵਿਸ਼ਵਾਸ ਨਹੀਂ ਕੀਤਾ। ਇਹੋ ਜਿਹੇ ਸਿੰਘ ਸਦਾ ਹੀ ਸਾਡੀ ਅਰਦਾਸ ਵਿੱਚ ਸ਼ਾਮਲ ਹੁੰਦੇ ਹਨ ਕਿ ਗੁਰੂ ਸਾਹਿਬ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਰੱਖੋ। ਸੋ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਨਾਲ ਹੀ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਜੋ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਧੰਨਵਾਦ।